Punjab news seven ਵੇਖ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰ ਰਹੇ ਹਾਂ ਪੰਜਾਬ ਨਿਊਜ਼ ਸੱਤ ਦੇ ਵਿੱਚ। ਕੈਪਟਨ ਅੰਗਦ ਸਿੰਘ ਦੀ ਯਾਦ ਦੇ ਵਿੱਚ ਮਨੈਲਾ ਵਿਖੇ ਲਗਾਇਆ ਗਿਆ ਤੇਈਵਾਂ ਵਿਸ਼ਾਲ ਖੂਨਦਾਨ ਕੈਂਪ। ਇਸ ਦੀ ਜਾਣਕਾਰੀ ਦਿੰਦਿਆਂ ਰਾਣਾ ਰਵਿੰਦਰ ਸਿੰਘ ਮਨੈਲਾ, Chairman, Rural Development Cell Punjab, ਤੇ ਪ੍ਰਨੀਤ ਰਾਣਾ, ਵਾਈਸ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ, ਅਤੇ ਭਗਤ ਜਸਵੀਰ ਸਿੰਘ ਰਾਣਾ ਦੀ ਵਿਸ਼ੇਸ਼ ਸਹਿਯੋਗ ਨਾਲ ਇਹ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਪੀਜੀਆਈ ਚੰਡੀਗੜ੍ਹ ਤੋਂ ਆਏ ਤੇ ਇੰਡੀਅਨ ਰੈੱਡ ਕਰਾਸ ਸੁਸਾਇਟੀ ਵੱਲੋਂ ਆਏ ਪੀਜੀਆਈ ਤੋਂ ਡਾਕਟਰਾਂ ਵੱਲੋਂ ਛਪੰਜਾ ਯੂਨਿਟਾਂ ਖੂਨ ਇਕੱਤਰ ਕੀਤਾ ਗਿਆ। ਇਸ ਵਿੱਚ ਸ਼ਹਿਰ ਦੀਆਂ ਤੇ ਵੱਖ-ਵੱਖ ਸ਼ਖਸੀਅਤਾਂ ਨੇ ਹਾਜ਼ਰੀ ਲਵਾਈ। ਰਿਪੋਰਟ ਪੰਜਾਬ ਨਿਊਜ਼ ਸੱਤ, ਸੰਦੀਪ ਕੁਮਾਰ ਖਮਾਣੋ।
ਉਹ ਵੀ ਆਵਾਂ ਵਿੱਚ। ਹਾਂ, ਵੀਡੀਓ ਬਣਾਉਣੀ ਆਪਾਂ।
ਪੰਜਵੇਂ ਪਾਤਸ਼ਾਹ ਕਹਿਣ ਲੱਗੇ, ਸਿੱਖਾ।
ਸਾਹਮਣੇ ਦੇਖੋ ਜੀ।
ਸਾਹਮਣੇ ਦੇਖੋ ਭਗਤ ਜੀ, ਸਾਹਮਣੇ ਰਾਣੀ, ਸਾਹਮਣੇ ਦੇਖੋ ਭਰਾ।
ਵਸ ਜਾਏ ਤੇ ਗੁਰੂ ਪਿਆਰੇ ਆਪਣਾ ਜਨਮ ਮਰਨਾ ਕਟਿਆ ਜਾ।
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਮਨੈਲਾ ਵਿੱਚ ਖੂਨਦਾਨ ਕੈਂਪ ਜੋ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਲਗਾਇਆ ਜਾ ਰਿਹਾ ਹੈ। ਅੱਜ ਵਿੱਦਿਆ ਦੇ ਮੰਦਰ ਦੇ ਅੰਦਰ ਮੈਨੂੰ ਬਹੁਤ ਖੁਸ਼ੀ ਆ ਕਿ ਜੋ ਖੂਨਦਾਨ ਕੈਂਪ ਆ, ਉਹ ਹਰੇਕ ਸਾਲ ਦੀ ਤਰ੍ਹਾਂ ਅੱਜ ਵੀ ਇਕੱਤੀ ਦਸੰਬਰ ਨੂੰ ਲਗਾਇਆ ਜਾ ਰਿਹਾ ਹੈ। ਜਿਵੇਂ ਸਾਡੇ ਸਰਪੰਚ ਸਾਹਿਬ ਨੇ ਦੱਸਿਆ ਹੈ, ਇਹਨਾਂ ਨੇ ਆਪਣੇ ਪਿਤਾ ਦੀ ਯਾਦ ਦੇ ਵਿੱਚ, ਕਿਉਂਕਿ ਅਸੀਂ ਛੋਟੇ ਛੋਟੇ ਹੁੰਦੇ ਸੀ ਜਦੋਂ ਇੱਕ ਸੜਕ ਹਾਦਸੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਲਗਾਤਾਰ ਜੋ ਇਹ ਕੈਂਪ ਲਗਾਇਆ ਜਾ ਰਿਹਾ ਹੈ, ਇਹ ਸਾਡੇ ਪਿੰਡ ਲਈ ਇੱਕ ਬਹੁਤ ਵੱਡੀ ਮਾਣ ਦੀ ਗੱਲ ਆ ਕਿ ਸਾਡੇ ਪਿੰਡ ਦੇ ਵਿੱਚ ਵੀ ਇਸ ਦਾ ਜੋ ਯੋਗਦਾਨ ਹੈ, ਕਿਉਂਕਿ ਅਸੀਂ ਅਕਸਰ ਸੁਣਦੇ ਹਾਂ ਕਿ ਜੋ ਖੂਨ ਦੀ ਜੋ ਘਾਟ ਹੁੰਦੀ ਹੈ, ਜਦੋਂ ਵੀ ਅਸੀਂ ਹੋਸਪਿਟਲਾਂ ਦੇ ਵਿੱਚ ਜਾਂਦੇ ਹਾਂ, ਉੱਥੇ ਜਦੋਂ ਦੇਖਦੇ ਹਾਂ, ਆਪਣੀ ਅੱਖੀਂ ਵੀ ਦੇਖਿਆ ਕਿ ਉੱਥੇ ਲੋਕ ਤਰਸਦੇ ਹੁੰਦੇ ਨੇ। ਉੱਧਰ ਡਾਕਟਰ ਕਹਿੰਦਾ ਹੁੰਦਾ ਵੀ ਖੂਨ ਦਾ ਇੰਤਜ਼ਾਮ ਕਰੋ, ਤੁਹਾਡਾ ਆਪਰੇਸ਼ਨ ਹੋਣਾ। ਪਰ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਸਰਪੰਚ ਸਾਹਿਬ ਨੂੰ ਜਾਂ ਸਾਡੇ ਪਿੱਛੇ ਖੜ੍ਹੇ ਨੇ ਮੇਰੇ ਵੱਡੇ ਵੀਰ ਜੀ ਹੋਣੀ, ਇਹਨਾਂ ਨੂੰ ਅਸੀਂ ਫੋਨ ਕਰਦੇ ਹਾਂ ਵੀ ਫਲਾਣੀ ਜਗ੍ਹਾ ਖੂਨ ਦੀ ਲੋੜ ਆ, ਇਹ ਤੁਰੰਤ ਉਹ ਉਹਨਾਂ ਦੇ ਲਈ ਜਿਹੜਾ ਖੂਨ ਦਾ ਉਹ ਉਪਰਾਲਾ ਕਰਕੇ ਉੱਥੇ ਦੇ ਦਿੰਦੇ ਨੇ। ਅਤੇ ਮੈਂ ਵੀ ਇੱਕ ਆਪਣੇ ਵੱਲੋਂ ਮੈਸੇਜ ਦੇਣਾ ਚਾਹੁੰਦਾ ਸਮਾਜ ਦੇ ਵਿੱਚ, ਜੇਕਰ ਸਭ ਤੋਂ ਵੱਡਾ ਦਾਨ ਆ ਤਾਂ ਉਹ ਖੂਨ ਦਾ ਦਾਨ ਆ।
ਕਿਉਂਕਿ ਕਿਸੇ ਦੀ ਜ਼ਿੰਦਗੀ ਬਚਣੀ ਆ, ਉਹ ਇੱਕ ਵੱਡਾ ਦਾਨ ਆ। ਕਿਸੇ ਨੂੰ ਆਪਾਂ ਬਚਾ ਸਕਦੇ ਹਾਂ, ਉਹ ਅਸੀਂ ਆਪਣਾ ਖੂਨ ਡੋਨੇਟ ਕਰਕੇ ਵੀ ਬਚਾ ਸਕਦੇ ਹਾਂ। ਇਸ ਤੋਂ ਬਿਨਾਂ ਅਸੀਂ ਬਹੁਤ ਉਪਰਾਲੇ ਕਰਦੇ ਹਾਂ, ਪਰ ਮੈਂ ਅੱਜ ਸਮਝਦਾ ਕਿ ਸਾਡੇ ਲਈ ਵਡਭਾਗਾ ਡੇ ਆ ਸਾਡੇ ਪਿੰਡ ਲਈ, ਕਿਉਂਕਿ ਹਰੇਕ ਸਾਲ ਦੀ ਤਰ੍ਹਾਂ ਇਕੱਤੀ ਦਸੰਬਰ ਨੂੰ ਇੱਥੇ ਜਿਹੜਾ ਕੈਂਪ ਲਗਾਇਆ ਜਾਂਦਾ ਹੈਗਾ। ਉਹਦੇ ਲਈ ਮੈਂ ਸਰਪੰਚ ਸਾਹਿਬ ਦਾ thanks ਕਰਦਾ ਅਤੇ ਜੋ ਵੀ ਟੀਮ ਆਈ ਆ ਚੰਡੀਗੜ੍ਹ ਤੋਂ, ਜੋ ਵੀ ਡਾਕਟਰਸ ਆਏ ਨੇ, ਉਹ ਸਮਾਂ ਕੱਢ ਕੇ ਇੱਥੇ ਆਉਂਦੇ ਨੇ, ਕਿਉਂਕਿ ਅਸੀਂ ਆਪਣੀਆਂ ਕੀਮਤੀ ਜਾਨਾਂ ਨੇ ਜਿਹੜੀਆਂ ਉਹਨਾਂ ਦੀ ਬਚਾਉਣ ਦੇ ਲਈ ਇਹ ਉਪਰਾਲਾ ਕਰਦੇ ਹਾਂ। ਅੱਗੇ ਤੋਂ ਵੀ ਸਾਡੇ ਜੋ ਵੀ ਯੰਗ ਜਨਰੇਸ਼ਨ ਆ, ਉਹਨਾਂ ਨੂੰ ਵੀ ਮੈਂ ਇਹੀ ਅਪੀਲ ਕਰਨੀ ਚਾਹੁੰਦਾ ਕਿ ਜਿੰਨੇ ਵੀ ਅਸੀਂ ਹੋਰ ਵੀ ਬਹੁਤ ਸਾਰੇ ਦਾਨ ਕਰਦੇ ਹਾਂ, ਬਹੁਤ ਸਾਰੇ ਲੰਗਰ ਲਗਾਉਂਦੇ ਹਾਂ, ਤਾਂ ਇਹ ਸਭ ਤੋਂ ਵੱਡਾ ਦਾਨ ਆ ਜਿਹੜਾ ਸਾਨੂੰ ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਦੇ ਵਿੱਚ, ਹਰੇਕ ਮੁਹੱਲੇ ਦੇ ਵਿੱਚ ਕਰਨਾ ਚਾਹੀਦਾ, ਕਿਉਂਕਿ ਹਰੇਕ ਤਿੰਨ ਮਹੀਨੇ ਦੇ ਬਾਅਦ ਅਸੀਂ ਆਪਣਾ ਜਿਹੜਾ ਬਲੱਡ ਆ ਉਹ ਡੋਨੇਟ ਕਰ ਸਕਦੇ ਹਾਂ। ਮੇਰੇ ਖਿਆਲ ਦੇ ਵਿੱਚ ਹਰੇਕ ਜੋ ਵੀ ਜੀਵ ਇਸ ਸੰਸਾਰ ਦੇ ਵਿੱਚ ਆਇਆ, ਉਹਨੂੰ ਜ਼ਰੂਰ ਜਿਹੜਾ ਇਹ ਦਾਨ ਆ ਉਹ ਜ਼ਰੂਰ ਕਰਨਾ ਚਾਹੀਦਾ। Thank you.
ਸੋ ਸਾਰਿਆਂ ਨੂੰ ਜੈ ਸ਼੍ਰੀ ਰਾਮ। ਸੋ ਅੱਜ ਦਾ ਜਿਹੜਾ ਤੇਈਵਾਂ ਖੂਨਦਾਨ ਸ਼ਿਵਰ ਕੈਂਪ ਹੈ, ਇਹ ਸਾਡੇ ਬਾਬਾ ਜੀ ਕੈਪਟਨ ਅੰਗਦ ਸਿੰਘ ਜੀ ਦੀ ਯਾਦ ਦੇ ਵਿੱਚ ਲਵਾਇਆ ਜਾਂਦਾ ਹੈ। ਸੰਨ ਦੋ ਹਜ਼ਾਰ ਦੇ ਵਿੱਚ ਉਹਨਾਂ ਦਾ ਖਮਾਣੋ ਤਹਿਸੀਲ ਦੇ ਸਾਹਮਣੇ ਐਕਸੀਡੈਂਟ ਹੋ ਗਿਆ ਥਾ, ਤੋ ਉਸ ਵਕਤ ਉਹਨਾਂ ਦੇ ਨਾਲ ਪੀ ਜੀ ਆਈ ਦੇ ਵਿੱਚ ਅਸੀਂ ਵੀ ਸ਼ਾਮਲ ਤੇ ਗਏ ਥੇ ਨਾਲ। ਸੋ ਉਹਨਾਂ ਦੀ ਉੱਥੇ ਇਕੱਤੀ ਦਸੰਬਰ ਨੂੰ ਡੈਥ ਹੋ ਗਈ। ਸੋ ਸਾਡੇ ਚਾਚਾ ਜੀ ਸਰਪੰਚ ਰਵਿੰਦਰ ਸਿੰਘ ਜੀ, ਸੋ ਇਹਨਾਂ ਨੇ ਉਸ ਦਿਨ ਤੋਂ ਹੀ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਹੈ, ਸਾਰੇ ਸਮਾਜ ਨੂੰ ਨਾਲ ਜੋੜਿਆ ਹੋਇਆ ਹੈ, ਯਾਰ ਦੋਸਤ ਸਗੇ ਸੰਬੰਧੀ ਭਾਈਚਾਰੇ ਨੂੰ ਨਾਲ ਜੋੜ ਕੇ ਸਾਰਿਆਂ ਨੂੰ ਅੱਜ ਦੇ ਸ਼ਿਵਰ ਕੈਂਪ ਦੇ ਵਿੱਚ ਬੁਲਾਇਆ ਜਾਂਦਾ ਹੈ। ਸੋ ਉਹਨਾਂ ਦਾ ਖੂਨਦਾਨ ਤੋਂ ਬਾਅਦ ਬੜਾ ਵਧੀਆ ਸਰਟੀਫਿਕੇਟ ਦੇ ਨਾਲ ਪੀ ਜੀ ਆਈ ਵੱਲੋਂ ਮਾਨ ਸਨਮਾਨ ਕੀਤਾ ਜਾਂਦਾ ਹੈ ਅਤੇ ਇਹਨਾਂ ਵੱਲੋਂ ਵੀ ਬਹੁਤ ਵਧੀਆ ਮਾਨ ਸਨਮਾਨ ਕੀਤਾ ਜਾਂਦਾ ਹੈ। ਸੋ ਇਹ ਜਿਹੜਾ ਮੈਸੇਜ ਹੈ ਸਾਰਿਆਂ ਲਈ ਇਹੀ ਹੈ ਕਿ ਜਿਹੜਾ ਖੂਨ ਦਾ ਦਾਨ ਹੈ, ਇਹ ਕਿਸੇ ਵੀ ਮਰੀਜ਼ ਦੇ ਕਦੇ ਵੀ ਕੰਮ ਆਉਣ ਦੇ ਵਾਸਤੇ ਬਹੁਤ ਜ਼ਰੂਰੀ ਹੈ। ਸੋ ਤਾਂ ਜੋ ਆਪਣੇ ਪੀ ਜੀ ਆਈ ਬਲੱਡ ਬੈਂਕ ਦੇ ਵਿੱਚ ਬਲੱਡ ਜਮ੍ਹਾਂ ਹੋਇਆ ਵਾ ਹੋਵੇ, ਸੋ ਕਦੇ ਵੀ ਉਹਨਾਂ ਨੂੰ ਬਾਹਰ ਅੰਦਰ ਭਟਕਣ ਦੀ ਲੋੜ ਨਾ ਪਵੇ। ਸੋ ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ ਕਿ ਜਿਵੇਂ ਅੱਜ ਦਾ ਸ਼ਿਵਰ ਕੈਂਪ ਲਵਾਇਆ ਹੈ, ਸਮਾਜ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਇਸ ਤਰ੍ਹਾਂ ਦੇ ਵੱਧ ਤੋਂ ਵੱਧ ਸ਼ਿਵਰ ਕੈਂਪ ਲਵਾਏ ਜਾਣ, ਤਾਂ ਜੋ ਮਰੀਜ਼ਾਂ ਦੇ ਵਾਸਤੇ ਜਦ ਵੀ ਲੋੜ ਪਵੇ ਉਹ ਪੂਰਨ ਹੋ ਸਕੇ। ਸੋ ਸਭ ਦਾ ਬਹੁਤ ਧੰਨਵਾਦ ਹੈ ਆਏ ਹੋਏ ਦਾ। ਸੋ ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਹੈ। ਸੋ ਸਾਡੇ ਪੱਤਰਕਾਰ ਸਾਹਿਬ ਦਰਸ਼ਨ ਸਿੰਘ ਜੀ ਵੀ ਪਹੁੰਚੇ ਹੋਏ ਨੇ, ਮੈਂ ਇਹਨਾਂ ਦਾ ਵੀ ਇੱਥੇ ਪਹੁੰਚਣ 'ਤੇ ਬਹੁਤ ਹੀ ਧੰਨਵਾਦ ਕਰਦਾ ਹਾਂ। ਸ਼੍ਰੀ ਰਾਮ।
ਕੈਂਪ ਇਹ ਅਸੀਂ ਇਕੱਤੀ ਦਸੰਬਰ ਦੋ ਹਜ਼ਾਰ ਤੋਂ ਸ਼ੁਰੂ ਕਰਿਆ ਲਾਉਣਾ ਕਿ ਅੱਜ ਦੇ ਦਿਨ ਮੇਰੇ ਫਾਦਰ ਸਾਹਿਬ ਦਾ ਐਕਸੀਡੈਂਟ ਹੋਇਆ ਦਾ ਖਮਾਣੋ ਤਹਿਸੀਲ ਸਾਹਮਣੇ।
ਅਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਕੈਂਪ ਲਾਉਂਦੇ ਹਾਂ ਕਿ ਸਾਨੂੰ ਉਸ ਉਸ ਟਾਈਮ ਮਤਲਬ ਖੂਨ ਦੀ ਥੋੜ੍ਹੀ ਉੱਥੇ ਲੋੜ ਤੀ, ਮੌਕੇ 'ਤੇ ਮਿਲਿਆ ਨਹੀਂ, ਅਤੇ ਸਾਨੂੰ ਜਦ ਤਾਂ ਲੱਗਿਆ ਕਿ ਵੀ ਯਾਰ ਅਸੀਂ ਚਲੋ ਅਸੀਂ ਤਾਂ ਸਾਡਾ ਨੁਕਸਾਨ ਆ ਜਿਹੜਾ ਹੁਣ ਦਾ ਹੋ ਲਿਆ, ਵੀ ਅਸੀਂ ਇੱਕ ਉਪਰਾਲਾ ਕਰੀਏ ਸਮਾਜ ਤੌਰ 'ਤੇ ਵੀ ਅਸੀਂ ਖੂਨਦਾਨ ਕੈਂਪ ਲਾਉਣਾ, ਉਸ ਤੋਂ ਜਦ ਤੋਂ ਸ਼ੁਰੂ ਕਰਿਆ। ਅਤੇ ਸਭ ਤੋਂ ਅੱਛੀ ਗੱਲ ਹੈ ਕਿ ਸਾਡਾ ਜਿੰਨੇ ਕੈਂਪ ਆ ਤੋਂ ਤੇਈਵਾਂ ਕੈਂਪ ਹੈ, ਸਾਡੇ ਸਾਰੇ ਕੈਂਪ ਸਫਲ ਹੋਏ ਆ। ਸਾਡੇ ਜਿੰਨੇ ਵੀ ਸੱਜਣ ਮਿੱਤਰ ਹੈ, ਸਾਡੇ ਦੋਸਤ ਮਿੱਤਰ ਹੈ, ਸਿਆਸੀ ਹੈ, ਗੈਰ ਸਿਆਸੀ ਹੈ, ਇਹ ਮਤਲਬ ਸਾਰੇ ਸਾਡਾ ਸਹਿਯੋਗ ਕਰਦੇ ਆ। ਪਰ ਇਹ ਫੰਕਸ਼ਨ ਸਾਡਾ ਗੈਰ ਸਿਆਸੀ ਹੁੰਦਾ, ਇਹਦਾ ਕਿਸੇ ਸਿਆਸੀ ਪਾਰਟੀ ਨਾਲ, ਭਾਵੇਂ ਅਸੀਂ ਕਾਂਗਰਸ ਬਿਲੋਂਗ ਕਰਦੇ ਹਾਂ, ਕਿਸੇ ਨਾਲ ਨਹੀਂ। ਸਾਡੇ ਸਾਰੇ ਹੀ ਜਿੰਨੇ ਵੀ ਧਿਰਾਂ, ਜਿੰਨੇ ਵੀ ਪਾਰਟੀਆਂ ਦੇ ਵੱਖ ਵੱਖ ਨੁਮਾਇੰਦੇ ਆ, ਉਹ ਸਾਰੇ ਸਹਿਯੋਗ ਕਰਦੇ ਆ। ਅਤੇ ਸਭ ਤੋਂ ਜਿਹੜੀ ਵਧੀਆ ਗੱਲ ਹੈ ਕਿ ਅਸੀਂ ਇਸ ਕੈਂਪ ਲਈ ਕਦੇ ਕਿਤੋਂ ਡੋਨੇਟ ਨਹੀਂ ਇਕੱਠਾ ਕਰਦੇ। ਸਾਡੇ ਬੜੇ ਸੱਜਣ ਮਿੱਤਰਾਂ ਸਾਨੂੰ ਫੋਨ ਵੀ ਆਉਂਦੇ ਆ ਵੀ ਦੱਸੋ ਕਿਆ ਸੇਵਾ ਕਰੀਏ। ਅਸੀਂ ਕਹਿੰਦੇ ਵੀਰੇ ਸਾਡਾ ਨਿੱਜੀ ਪਰਸਨਲ ਆ, ਵੀ ਤੁਸੀਂ ਜੇ ਹੋ ਸਕਦਾ ਕੋਈ ਖੂਨ ਡੋਨੇਟ ਕਰਨ ਵਾਲਾ ਜੇ ਭੇਜ ਸਕਦੇ ਭੇਜ ਦਿਓ, ਬਾਕੀ ਤੁਹਾਡੀ ਕਿਰਪਾ ਪਰਮਾਤਮਾ ਨੇ ਮਿਹਰ ਕਰੀ ਕਰੀ ਹੋਈ ਆ। ਇਸ ਕਰਕੇ ਜਾਣੀ ਸਾਨੂੰ ਖੂਨਦਾਨ ਦਾ ਕੈਂਪ ਲਾ ਕੇ ਮਨ ਨੂੰ ਸ਼ਾਂਤੀ ਬੜੀ ਮਿਲਦੀ ਹੈ, ਕਿਉਂਕਿ ਸਾਡੇ ਜਿੰਨੇ ਸਾਇੰਟਿਸਟ ਦੁਨੀਆ ਦੇ, ਚਾਹੇ ਕਿਸੇ ਵੀ ਅਮਰੀਕਾ ਦੇ ਲਾ ਲਓ, ਕਿਸੇ ਵੀ ਕੰਟਰੀ ਲਾ ਲਓ, ਚਾਈਨਾ ਦੇ ਲਾ ਲਓ, ਉਹ ਸਾਰੇ ਹੀ ਜਿੰਨੇ ਸਰੀਰ ਦੇ ਅੰਗ ਹੈ, ਅੱਖਾਂ ਤੋਂ ਲੈ ਕੇ ਹਾਰਟ ਤੱਕ, ਗੋਡੇ ਗਿੱਟੇ ਕਹਿ ਲਓ ਵੀ ਜੋ ਵੀ ਬਾਕੀ ਬੰਦੇ ਦੇ ਸਰੀਰ ਦੇ ਅੰਗ ਹੈ, ਉਹ ਸਾਰੇ ਬਣਾਉਟੀ ਬਣਨ ਲੱਗ ਗਏ। ਅਤੇ ਸਾਡੇ ਸਾਇੰਸ ਇੱਥੇ ਆ ਕੇ ਫੇਲ ਹੋ ਜਾਂਦੀ ਹੈ ਕਿ ਉਹ ਹਾਲੇ ਤੱਕ ਕਿਸੇ ਵੀ ਤਰੀਕੇ ਨਾਲ ਜਿਹੜਾ ਖੂਨ ਹੈ ਉਹ ਹਾਲੇ ਤੱਕ ਬਣਾਉਟੀ ਬਣਾਉਣ ਦੇ ਵਿੱਚ ਸਫਲ ਨਹੀਂ ਹੋਏ। ਇਹਨੂੰ ਚਾਹੇ ਤੁਸੀਂ ਇੱਕ ਪਰਮਾਤਮਾ ਦਾ ਆਪਣੇ ਕੋਲ ਕਹਿ ਲਓ ਵੀ ਉਹ ਰੱਖਿਆ ਹੈ, ਪਰਦਾ ਰੱਖਿਆ ਹੋਇਆ, ਇੱਕ ਬੰਦੇ 'ਚ ਸਾਇੰਸ ਜਾਨ ਨਹੀਂ ਪਾ ਸਕੇ ਅਤੇ ਇੱਕ ਬਣਾਉਟੀ ਖੂਨ ਨਹੀਂ ਮਤਲਬ ਬਣ ਸਕਿਆ। ਇਸ ਕਰਕੇ ਸਾਨੂੰ ਮਾਨਸਿਕ ਤੌਰ 'ਤੇ ਬੜੀ ਸੰਤੁਸ਼ਟੀ ਮਿਲਦੀ ਹੈ ਕਿ ਮੈਂ ਤਾਂ ਬਾਕੀ ਸਾਡੇ ਜਿਹੜੇ ਭੈਣ ਭਾਈ ਹੈ, ਸਾਡੇ ਸੱਜਣ ਮਿੱਤਰ ਹੈ, ਜਿਹੜੇ ਕਿ ਮਤਲਬ ਥੋੜ੍ਹੇ ਆਰਥਿਕ ਤੌਰ 'ਤੇ ਚੰਗੇ, ਸਭ ਨੂੰ ਕਹੀਦਾ ਕਿ ਸਹਿਯੋਗ ਕਰਕੇ ਵੱਧ ਤੋਂ ਵੱਧ ਆਪਾਂ ਖੂਨਦਾਨ ਕੈਂਪ ਲਾਈਏ, ਕਿਉਂਕਿ ਹਸਪਤਾਲਾਂ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ ਬਹੁਤ ਲੋਕ ਮਤਲਬ ਖੂਨ ਦੀ ਤੰਗੀ ਕਰਕੇ ਮੰਨ ਲਓ ਜਾਂ ਉਹਨਾਂ ਕੋਲ ਪੈਸੇ ਨਹੀਂ ਹੁੰਦੇ ਕਿ ਖੂਨ ਬੜਾ ਮਹਿੰਗਾ ਮਿਲਦਾ, ਉਹਨਾਂ ਦੀ ਜਾਨ ਚਲੀ ਜਾਂਦੀ ਹੈ। ਹੁਣ ਜਿਸ ਘਰ 'ਚੋਂ ਕੋਈ ਬੰਦਾ ਜਾਂਦਾ, ਕਿਸੇ ਦਾ ਪੁੱਤ, ਕਿਸੇ ਦਾ ਭਾਈ, ਕਿਸੇ ਦਾ ਘਰ ਵਾਲਾ, ਕਿਸੇ ਦਾ ਮਾਮਾ, ਕਿਸੇ ਦਾ ਚਾਚਾ, ਕਿਉਂਕਿ ਜਿਸ ਤਰ੍ਹਾਂ ਲਾਗੇ ਸੋ ਤਾਂ ਜਾਣੇ, ਜਿਹਨੂੰ ਲੱਗਦੀ ਹੈ ਉਹਨੂੰ ਹੀ ਪਤਾ ਹੁੰਦਾ। ਆਪਾਂ ਤਾਂ ਚਲੋ ਭੋਗਾਂ 'ਤੇ ਵੀ ਜਾਂਦੇ ਹਾਂ, ਇਹ ਕਹਿ ਕੇ ਮੁੰਡਿਆਂ ਨੇ ਕੋਈ ਨਹੀਂ ਅਸੀਂ ਤੁਹਾਡੇ ਨਾਲ ਆ ਜੀ, ਕੋਈ ਦੁੱਖ ਸੁੱਖ ਖੜ੍ਹੇ ਹਾਂ ਜੀ, ਪਰ ਜਿਸ ਪਰਿਵਾਰ ਦੇ ਨਾਲ ਕੋਈ ਭਾਣਾ ਵਾਪਰਦਾ ਉਹਨਾਂ ਨੂੰ ਹੀ ਪਤਾ ਹੁੰਦਾ ਉਸ ਪੀੜ ਦਾ। ਇਸ ਲਈ ਇਹ ਉਪਰਾਲਾ ਅਸੀਂ ਸ਼ੁਰੂ ਕਰਿਆ ਅਤੇ ਹੁਣ ਤੱਕ ਅਸੀਂ ਸਫਲ ਵੀ ਚੱਲ ਰਹੇ ਹਾਂ, ਅਤੇ ਜਦ ਤੱਕ ਮੇਰੀ ਆਪਣੀ ਲਾਈਫ ਹੈ ਨਿੱਜੀ ਤੌਰ 'ਤੇ ਮੈਂ ਇਹਨੂੰ ਮਤਲਬ ਲਾਉਂਦਾ ਰਹੂੰਗਾ, ਕਿਉਂਕਿ ਸਾਡੇ ਜਿਹੜੀ ਅਗਲੀ ਪੀੜ੍ਹੀ ਹੈ ਉਹ ਤਾਂ ਬਾਹਰ ਚਲੇ ਗਏ, ਉਹਨਾਂ ਬਾਰੇ ਨਹੀਂ ਕਹਿ ਸਕਦੇ ਅਸੀਂ, ਪਰ ਉਹ ਵੀ ਚਾਹੁੰਦੇ ਆ, ਇੰਟਰਸਟ ਉਹਨਾਂ ਦੇ ਵੀ ਹੈਗਾ ਕਿ ਇਹਨੂੰ ਲੜੀ ਤੋਰ ਰੱਖੀਏ। ਇੰਨੀ ਕੁ ਮੇਰੀ ਜਿਹੜੀ ਤੁਹਾਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਇਹਨੂੰ ਤੁਸੀਂ ਪ੍ਰੈਸ ਰਾਹੀਂ ਇਹ ਵੀ ਤੁਸੀਂ ਵੀ ਅਖਬਾਰਾਂ 'ਚ ਤੁਹਾਡਾ ਵੀ ਜ਼ਰੀਆ ਇੱਕ ਕਿ ਤੁਹਾਡਾ ਮੈਸੇਜ ਛੇਤੀ ਪਹੁੰਚਦਾ, ਲੋਕਾਂ ਨੂੰ ਜਾਗਰੂਕ ਕਰੋ, ਅਵੇਅਰ ਕਰੋ, ਪਿੰਡਾਂ ਦੇ ਕਲੱਬਾਂ ਨੂੰ, ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਕਿ ਇਹ ਉਪਰਾਲਾ ਕਰਨ ਤਾਂ ਕਿ ਜਿਹਨੇ ਕੀਮਤੀ ਜਾਨਾਂ ਹੈ ਉਹ ਬਚ ਸਕਣ।
ਤੁਸੀਂ ਆਪ ਕਿੰਨੀ ਵਾਰੀ ਖੂਨਦਾਨ ਕੀਤਾ ਜੀ?
ਮੇਰਾ ਇਹ ਤੇਤੀ ਵਾਰੀ ਹੋ ਗਿਆ ਜੀ। ਮੈਂ ਤਕਰੀਬਨ ਲਗਭਗ ਜਦ ਤੋਂ ਆਪਣਾ ਦੋ ਵਾਰ ਫਿਰ ਤਿੰਨ ਵਾਰ, ਜਿਹੜੀ ਹੁਣ ਐਵਰੇਜ ਮੇਰੀ ਤਕਰੀਬਨ ਦੋ ਤਿੰਨ ਸਾਲ ਤੋਂ ਚਾਰ ਵਾਰੀ ਆ, ਅਤੇ ਮੈਂ ਅੱਜ ਤੇਤੀ ਵਾਰੀ ਖੂਨਦਾਨ ਕਰੀ ਮੈਂ ਅੱਜ।
ਜੇ ਮੰਨ ਲਓ ਉੱਥੇ ਪੀ ਜੀ ਆਈ 'ਚ ਕਿਸੇ ਨੂੰ ਲੋੜ ਪੈ ਜਾਵੇ ਜੀ, ਫਿਰ ਮਿਲ ਸਕਦਾ?
ਨਹੀਂ, ਸਾਨੂੰ ਸਭ ਤੋਂ ਬੜੀ ਖੁਸ਼ੀ ਹੈ ਕਿ ਜਦੋਂ ਜਿਹੜੀ ਜਿਹੜੀ ਟੀਮ ਹੈ ਪੀਜੀਆਈ ਦੀ ਜਾਂ ਜਿਹੜੇ ਉਹਨਾਂ ਦੇ ਕਰਤਾ ਧਰਤਾ, ਜਿਵੇਂ ਸਰੀਨ ਜੀ ਹੋ ਗਏ, ਅਸ਼ੋਕ ਕੁਮਾਰ ਜੀ ਹੋ ਗਏ, ਜਦੋਂ ਕਿਸੇ ਨੂੰ ਅਸੀਂ ਖੂਨ ਦੀ ਲੋੜ ਪਈ ਹੈ, ਅਸੀਂ ਉਹਨਾਂ ਨੂੰ ਬੇਨਤੀ ਕਰੀ ਹੈ, ਤਾਂ ਸਾਨੂੰ ਹਾਲ ਤੱਕ ਇਹ ਨਹੀਂ ਕਦੇ ਕਿਹਾ ਵੀ ਮਿਲਣਾ ਨਹੀਂ ਜਾਂ ਤੁਸੀਂ ਚਾਰ ਲੈਣੀ ਆ, ਦੋ ਮਿਲਣਗੀਆਂ। ਅਤੇ ਅਸੀਂ ਖੂਨ ਜਿੰਨਾ ਉਹ ਇੱਥੋਂ ਭੇਜਦੇ ਹਾਂ ਬਣਾ ਮਤਲਬ ਡੋਨੇਟ ਕਰਕੇ, ਇਕੱਠਾ ਕਰਕੇ, ਉਹ ਤੋਂ ਦੁੱਗਣਾ ਤਿੱਗਣਾ ਅਸੀਂ ਲੋਕਾਂ ਨੂੰ ਦਵਾ ਦਿੰਦੇ ਹਾਂ। ਇਹ ਵੀ ਸਾਡੇ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ।